ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਵੀਰ ਵਿਕਰਮ ਸਿੰਘ ਖਾਲਸਾ, ਜੋ ਕਿ ਤੁਸੀਂ ਜਾਣਦੇ ਹੋ ਵੀਰ ਗੁਰਜੰਟ ਸਿੰਘ ਨੂੰ, ਜੋ ਕਿ ਫੋਰਨ ਤੋਂ ਹੈ। ਵੀਰ ਨੇ ਇੱਕ ਲੰਡੂ ਗਾਇਕ ਲੱਚਰਤਾ ਦੇ ਖਿਲਾਫ ਬਹੁਤ ਵਧੀਆ ਮੁਹਿੰਮ ਚਲਾ ਰੱਖੀ ਹੈ। ਵੀਰ ਨੂੰ ਬਹੁਤ ਵੀਰਾਂ ਵੱਲੋਂ ਸਪੋਰਟ ਵੀ ਹੁੰਦੀ ਹੈ ਤੇ ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਪੋਜ਼ਿਟਿਵ ਵੀ ਆਉਂਦੇ ਨੇ, ਸਹੀ ਵੀ ਹੈਗੇ ਆ ਬਾਈ ਦੇ, ਲੋਕ ਗਲਤ ਵੀ ਕਹਿੰਦੇ ਨੇ, ਆਪਾਂ ਚਲੋ ਬੋਲਦੇ ਨੇ, ਬੋਲੀ ਜਾਣ ਦਿਓ। ਤੇ ਵੀਰ ਦੀ ਸਪੋਰਟ 'ਚ ਇੱਕ ਮੈਂ ਵੀਡੀਓ ਪਾਈ ਸੀ ਕਿ ਬਾਈ ਵਧੀਆ ਕੰਮ ਕਰਦਾ ਹੈ, ਖਿੱਚੀ ਰੱਖ। ਤੇ ਕੁਝ ਲੰਡੂ ਸਿੰਗਰਾਂ ਦੇ ਚੇਲਿਆਂ ਵੱਲੋਂ ਮੈਨੂੰ ਚੈਲੰਜ ਕੀਤਾ, ਤੂੰ ਆ ਮੇਰੇ ਕੇਸਾਂ ਤੇ ਮੇਰੇ ਦਾੜੀ ਤੇ ਬੋਲੇ ਕਿ ਐਂ ਐਂ ਕਰਦਾ। ਉਹਨਾਂ ਨੂੰ ਮੇਰਾ ਵੀਰ ਕਰਮ ਚੀਮਾ ਅੱਜ ਰਿਪਲਾਈ ਦੇਗਾ, ਸੁਣੋ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰੋ, ਤੁਹਾਨੂੰ ਪਤਾ ਹੀ ਹੈ ਵੀ ਵੀਰ ਗੁਰਜੰਟ ਸਿੰਘ ਜੋ ਕਿ ਫੋਰਨ ਤੋਂ ਹੈ, ਮੇਰਾ ਵੀਰ, ਵੱਡਾ ਵੀਰ ਹੈ ਉਹ ਮੇਰਾ ਵੀ, ਉਹਨਾਂ ਨੇ ਲੱਚਰ ਗਾਇਕੀ ਦੇ ਖਿਲਾਫ ਬਹੁਤ ਵਧੀਆ ਮੁਹਿੰਮ ਚਲਾਈ ਹੋਈ ਹੈ। ਤੁਹਾਨੂੰ ਪਤਾ ਹੀ ਹੈ ਵੀ ਲਾਈਵ ਵੀਡੀਓ ਵੀ ਕਰਦਾ ਵੀਰ। ਤੇ ਕੁਛ ਜਿਹੜੇ ਕਿ ਆਪਣੀਆਂ ਧੀਆਂ ਭੈਣਾਂ ਨੂੰ, ਮੈਂ ਤਾਂ ਸਮਝਦਾ ਵੀ ਉਹ ਆਪਣੀਆਂ ਧੀਆਂ ਭੈਣਾਂ ਨਹੀਂ ਸਮਝਦੇ, ਕਿਉਂਕਿ ਜਿਹੜੇ ਸਿੰਗਰ ਹੁੰਦੇ ਨੇ ਉਹ ਗਾਣਾ ਗਾਉਂਦੇ ਨੇ, ਕਿਸੇ ਦੀ ਧੀ ਭੈਣ ਦਾ ਲੱਕ ਮਿਣ ਦਿੰਦੇ ਨੇ, ਕਿਸੇ ਦਾ ਪੈਗ ਲਾ ਕੇ ਹੱਥ ਫੜਨ ਦੀ ਗੱਲ ਕਰਦੇ ਨੇ, ਕੋਈ ਕਹਿੰਦਾ ਜੀ ਫਲਾਣਾ, ਕੋਈ ਕਹਿੰਦਾ ਢਿਮਕਾ। ਕਰਦੇ ਤਾਂ ਧੀਆਂ ਭੈਣਾਂ ਤੇ ਗੱਲਾਂ ਨੇ, ਧੀਆਂ ਭੈਣਾਂ ਕਿਹਦੀਆਂ ਆਪਣੀਆਂ ਹੁੰਦੀਆਂ ਸਾਰਿਆਂ ਦੀਆਂ। ਤੇ ਜਿਹੜੇ ਸਿੰਗਰਾਂ ਦੀ ਸਪੋਰਟ ਕਰਦੇ ਨੇ, ਇਹ ਫਿਰ ਆਪਣੀਆਂ ਧੀਆਂ ਭੈਣਾਂ ਉਹਨਾਂ ਨਾਲ ਨਚਾਉਂਦੇ ਹੋਣੇ, ਜਾਂ ਆਪਣੇ ਧੀਆਂ ਭੈਣਾਂ ਨੂੰ ਇਹ ਕੰਜਰੀਆਂ ਸਮਝਦੇ ਨੇ ਜਿਹੜੇ ਨੱਚਦੀਆਂ ਨੇ। ਦੂਜਾ ਨੰਬਰ, ਮੇਰੇ ਵੀਰ ਨੇ ਸਪੋਰਟ ਕੀਤੀ ਗੁਰਜੰਟ ਸਿੰਘ ਦੀ, ਸਪੋਰਟ ਮੈਂ ਵੀ ਕਰਦਾ, ਮੈਂ ਸਲੂਟ ਕਰਦਾ ਵੀਰ ਗੁਰਜੰਟ ਸਿੰਘ ਨੂੰ, ਤੇ ਅਸੀਂ ਵੀਰ ਦੇ ਨਾਲ ਆ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਕੁੱਤੇ ਜਿਹੜੇ ਨੇ ਭੌਂਕਦੇ ਰਹਿੰਦੇ ਨੇ। ਬਾਕੀ ਜਦੋਂ ਸ਼ੇਰ ਸ਼ਿਕਾਰ ਕਰਨ ਨਿਕਲਦਾ ਤਾਂ ਗਿੱਦੜਾਂ ਦੀ ਪਰਵਾਹ ਨਹੀਂ ਕਰਦਾ, ਨਾ ਗਿੱਦੜਾਂ ਦਾ ਕੋਈ ਉਹ ਕਰਦਾ। ਦੂਜਾ ਨੰਬਰ, ਉਹਨਾਂ ਦੀ ਵੀਡੀਓ ਆਈ ਸੀ, ਵੀਰ ਨੂੰ ਕਹਿੰਦੇ ਸੀ ਤੂੰ ਦਾੜੇ ਨੂੰ ਐਂ ਕਰਦਾ, ਕਦੀ ਮੁੱਛ ਨੂੰ ਕਹਿੰਦਾ ਤੂੰ ਐਂ ਕਰਦਾ। ਮੁੱਛ ਨੂੰ ਤਾਂ ਹੁਣ ਵੀ ਅਸੀਂ ਐਂ ਕਰਦੇ ਆਂ, ਕਿਉਂਕਿ ਅਸੀਂ ਤੁਹਾਡੇ ਵਾਂਗੂ ਮੱਸੇ ਰੰਗੜ ਦੇ ਚੇਲੇ ਤਾਂ ਹੈ ਨਹੀਂ, ਨਾ ਉਹਨਾਂ ਦੇ ਮੁੰਡੇ ਆ, ਠੀਕ ਹੈ ਨਾ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਸੰਤ ਭਿੰਡਰਾਂ ਦੇ ਸ਼ੇਰ ਆ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਤੁਸੀਂ ਕਹਿ ਰਹੇ ਸੀ ਵੀ ਅਸੀਂ ਵੀਜ਼ਾ ਭੇਜਦੇ ਆ ਵੀਰ ਨੂੰ ਵੀ ਆ ਜਾ ਤੂੰ ਬਾਹਰ ਆ ਜਾ, ਤੈਨੂੰ ਦੇਖਦੇ ਆ। ਤੁਸੀਂ ਐਂ ਕਰੋ, ਵੀਜ਼ਾ ਭੇਜੋ, ਜੋ ਵੀ ਸਰਟੀਫਿਕੇਟ ਵੀਰ ਦੇ ਕਾਗਜ਼ ਪੱਤਰ, ਜੋ ਵੀ ਜਨਮ ਸਰਟੀਫਿਕੇਟ, ਜੋ ਵੀ ਚਾਹੀਦਾ, ਉਹ ਅਸੀਂ ਤੁਹਾਨੂੰ ਉੱਥੇ ਪੋਸਟ ਕਰਦੇ ਆ। ਤੁਸੀਂ ਵੀਰ ਵਾਸਤੇ ਵੀਜ਼ਾ ਭੇਜੋ, ਵੀਰ ਇਕੱਲਾ ਆਏਗਾ, ਤੁਹਾਡੇ ਤਿੰਨਾਂ ਦੇ ਸਿਰ ਲਾਏਗਾ। ਤੁਹਾਡੀ ਔਕਾਤ ਕੀ ਹੈ ਬੋਲਣ ਦੀ? ਤੁਸੀਂ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ, ਅੱਜ ਤੱਕ ਕੱਛਾ ਜਿਹਾ ਪਾ ਕੇ ਨਿੱਕਰ ਜਿਹੀ ਪਾ ਕੇ RSS ਵਾਲੀ ਤਾਂ ਬੋਲ ਰਿਹਾ ਸੀ ਵੀ ਮੈਂ ਵੀ ਕਹਿੰਦਾ ਸਿੱਖਾਂ ਦਾ ਮੁੰਡਾ, ਤੇ ਦਾੜੀ ਤੇਰੀ ਰੰਦੇ ਨਾਲ ਮੁੰਨੀ ਹੋਈ ਹੈ, ਤਿੰਨਾਂ ਦੀ ਵੈਸੇ ਤਾਂ ਦਾੜੀ ਮੁੰਨੀ ਹੋਈ ਹੈ, ਇੱਕ ਵੀਰ ਨੇ ਪਰਨਾ ਬੰਨਿਆ, ਚਲੋ ਉਹਦੀ ਇੱਜ਼ਤ ਕਰਦੇ ਹਾਂ ਅਸੀਂ, ਉਹਨੂੰ ਬੋਲਣਾ ਨਹੀਂ ਸੀ ਚਾਹੀਦਾ ਪਰਨਾ ਬੰਨ੍ਹ ਕੇ। ਪਰ ਮੈਂ ਵੀਰ ਨੂੰ ਬੇਨਤੀ ਕਰਦਾ ਵੀ ਤੂੰ ਉਹਨਾਂ ਲੰਡੂ ਸਿੰਗਰਾਂ ਕਰਕੇ ਗੁਰਜੰਟ ਸਿੰਘ ਵੀਰ ਦੇ ਖਿਲਾਫ ਬੋਲਦਾ, ਫਿਰ ਤੈਨੂੰ ਪਰਨਾ ਬੰਨਣ ਦਾ ਕੋਈ ਹੱਕ ਨਹੀਂ, ਕਿਉਂਕਿ ਉਹ ਵੀਰ ਗੁਰਜੰਟ ਸਿੰਘ ਗੁਰਬਾਣੀ ਦੇ ਤਹਿਤ ਗੱਲ ਕਰਦਾ, ਗੁਰਬਾਣੀ ਦੀਆਂ ਪੰਕਤੀਆਂ ਬੋਲਦਾ, ਤੇ ਤੂੰ ਦਸਤਾਰ ਬੰਨ੍ਹ ਕੇ ਗੱਲ ਕਰਦਾ ਸੀਗਾ ਵੀ ਵੀਰ ਇੱਕ ਕਹਿ ਰਿਹਾ ਸੀ ਵੀ ਤੇਰੀ ਦਾੜ੍ਹੀ ਨਾਲੋਂ ਕਹਿੰਦਾ ਮੇਰੀ ਦਾੜ੍ਹੀ ਵੱਡੀ ਹੈ, ਐਵੇਂ ਕਹਿ ਰਿਹਾ ਸੀਗਾ। ਤੇਰੀ ਦਾੜ੍ਹੀ ਕੀ ਵੱਡੀ ਹੈ? ਤੇਰੀ ਦਾੜ੍ਹੀ ਸਾਰੀ ਖੁਰਚੀ ਤਾਂ ਪਈ ਹੈ, ਮੁੰਨੀ ਤੇਰੀ ਦਾੜ੍ਹੀ ਪਈ ਹੈ, ਖੁਸਰਿਆਂ ਵਾਂਗੂ ਤੂੰ ਲੱਗ ਰਿਹਾ ਹੈ। ਤੂੰ ਕਹਿੰਦਾ ਵੀ ਮੇਰੀ ਦਾੜ੍ਹੀ ਤੇਰੇ ਨਾਲੋਂ ਵੱਡੀ ਹੈ। ਦੂਜਾ ਨੰਬਰ ਤੂੰ ਵੀਜ਼ਾ ਭੇਜ, ਅਸੀਂ ਤਿਆਰ ਬੈਠੇ ਹਾਂ, ਵੀਰ ਤਿਆਰ ਬੈਠਾ ਆਉਣ ਵਾਸਤੇ, ਕੋਈ ਪਰਵਾਹ ਨਹੀਂ ਇਹਨੂੰ। ਤੇ ਤੁਹਾਡੇ ਸਿਰ ਵੱਢਣ ਵਾਸਤੇ ਵੀ ਤਿਆਰ ਹੈ, ਜਿਵੇਂ ਮੱਸੇ ਰੰਗੜ ਦਾ ਸਿੰਘ ਲਿਆਏ ਸੀ ਨਾ ਵੱਢ ਕੇ। ਤੁਹਾਡੀ ਔਕਾਤ ਨਹੀਂ ਇੰਨੀ ਬੋਲਣ ਦੀ। ਜੇ ਤੁਸੀਂ ਕਹਿੰਦੇ ਹੋ ਤਾਂ ਤੁਸੀਂ ਇੱਥੇ ਦਿੱਲੀ ਏਅਰਪੋਰਟ ਤੇ ਆ ਜਾਓ, ਜਿੱਥੇ ਤੁਸੀਂ ਜਹਾਜ਼ ਚੜ੍ਹਦੇ ਸੀਗੇ ਉੱਥੇ ਆ ਜਾਓ, ਉੱਥੇ ਹੀ ਵਾਪਸ ਭੇਜਾਂਗੇ ਤੁਹਾਡੀਆਂ ਲਾਸ਼ਾਂ, ਇੱਥੇ ਤੁਹਾਡੇ ਘਰਦਿਆਂ ਨੇ ਨਹੀਂ ਪਛਾਣਨੀਆਂ ਜੇ ਤੁਸੀਂ ਜ਼ਿਆਦਾ ਉਹ ਕਰਦੇ ਹੋ। ਬਾਕੀ ਵੀਰ ਗੁਰਜੰਟ ਸਿੰਘ ਨੂੰ ਮੈਂ ਇੱਕ ਵਾਰੀ ਫੇਰ ਸਲੂਟ ਕਰਦਾ, ਤੇ ਵੀਰ ਵਿਕਰਮ ਸਿੰਘ ਖਾਲਸਾ ਜਿਹੜਾ ਕਿ ਇਸ ਮੁਹਿੰਮ ਦਾ ਹਿੱਸਾ ਬਣਿਆ, ਇਹਦਾ ਵੀ ਮੈਂ ਧੰਨਵਾਦ ਕਰਦਾ ਵੀ ਵੀਰ ਨੇ ਵੀ ਪਿਛਲੇ ਕਾਫੀ ਸਮੇਂ ਤੋਂ ਸੰਤਾਂ ਦੀ ਸੋਚ ਤੇ ਚੱਲ ਰਿਹਾ ਵੀਰ। ਬਾਕੀ ਵੀਰ ਇੱਕ ਗੱਲ ਅਸੀਂ ਦੱਸ ਦੇਣੇ ਚਾਹੁੰਦੇ ਹਾਂ ਵੀ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਫੈਨ ਆ ਬਹੁਤ ਵੱਡੇ, ਤੇ ਤੁਹਾਡੇ ਵਰਗੇ ਲੰਡੂ ਬੰਦੇ ਜਿਹੜੇ ਕਿ ਐਵੇਂ ਵੀਡੀਓ ਪਾ ਕੇ ਦਾਰੂ ਪੀ ਕੇ, ਮੇਰੇ ਹਿਸਾਬ ਨਾਲ ਤੁਸੀਂ ਵੀਡੀਓ ਪਾਈ ਹੋਣੀ। ਤੇ ਬਾਕੀ ਰਹੀ ਗੱਲ ਚੈਲੰਜ ਦੀ, ਚੈਲੰਜ ਤੁਹਾਡੀ ਕਰਨ ਦੀ ਕੋਈ ਔਕਾਤ ਨਹੀਂ, ਜਿੱਥੇ ਮਰਜ਼ੀ ਮਿਲ ਲਿਓ। ਵੀਰ ਆਪਣਾ ਨੰਬਰ ਫੇਰ ਦੇ ਦਿੰਦਾ, ਤੁਹਾਡਾ ਨੰਬਰ ਅਸੀਂ ਲੈ ਕੇ ਕੁਝ ਕਰਨਾ ਨਹੀਂ। ਜੇ ਤੁਹਾਡੇ 'ਚ ਜ਼ਿਆਦਾ ਉਹ ਹੈ ਤੁਸੀਂ ਵੀਰ ਨੂੰ ਮਿਲ ਲਿਓ। ਬਾਕੀ ਜੇ ਤੁਸੀਂ ਕਹਿੰਦੇ ਹੋ ਵੀ ਹਾਂ ਤੁਸੀਂ ਵੀਜ਼ਾ ਭੇਜਦੇ ਹੋ ਤਾਂ ਤੁਹਾਨੂੰ ਅਸੀਂ ਫੋਨ ਵੀ ਕਰਾਂਗੇ, ਉੱਥੇ ਤੁਹਾਨੂੰ ਮਿਲਣ ਵਾਸਤੇ ਫੋਨ ਤਾਂ ਕਰਨਾ ਹੀ ਪਊਗਾ, ਤੁਹਾਡੇ ਸਿਰ ਵੀ ਲਿਆਉਣੇ ਨੇ ਵੱਢ ਕੇ ਅਸੀਂ। ਤੇ ਆ ਵੀਰ ਤੁਹਾਨੂੰ ਇੱਕ ਵਾਰੀ ਆਪਣਾ ਨੰਬਰ ਦੇ ਰਿਹਾ, ਇਹਦਾ ਨੰਬਰ ਲਿਖ ਲਓ। ਤੇ ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਤੁਸੀਂ ਉੱਥੋਂ ਆ ਜਾਓ। ਤੁਸੀਂ ਕਹਿ ਰਹੇ ਸੀ ਵੀ ਵੀਰ ਗੁਰਜੰਟ ਸਿੰਘ ਹਰਾਮ ਦਾ ਪੈਸਾ ਲਾ ਕੇ ਗਿਆ ਸੀ, ਮਿਹਨਤ ਕਰਦੇ, ਅਸੀਂ ਆ ਨਹੀਂ ਸਕਦੇ। ਤੁਹਾਡੀ ਮਿਹਨਤ ਸਾਨੂੰ ਦਿਸ ਰਹੀ ਆ। ਤੁਹਾਡੇ ਰਿਸ਼ਤੇਦਾਰ ਦਾ ਫੋਨ ਆਇਆ ਸੀ ਇਹਨੂੰ ਵੀਰ ਨੂੰ, ਕਹਿੰਦਾ ਵੀਰ ਇਹ ਜਿਹੜੇ ਮੁੰਡੇ ਗਏ ਆ 15 ਦਿਨ ਕੰਮ ਕਰਦੇ ਆ ਤੇ 15 ਦਿਨ ਵਿਹਲੇ ਸੁੱਤੇ ਰਹਿੰਦੇ ਆ। ਉਹ ਸਾਨੂੰ ਤੁਹਾਡੀ ਮਿਹਨਤ ਦਿਸ ਰਹੀ ਆ ਵੀ ਕਿੰਨੀ ਕੁ ਤੁਹਾਡੀ ਮਿਹਨਤ, ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪੈਸਾ ਲਾ ਕੇ ਭੇਜਿਆ, ਤੁਹਾਨੂੰ ਇਸ ਕਰਕੇ ਨਹੀਂ ਭੇਜਿਆ ਵੀ ਤੁਸੀਂ ਇੱਕ ਗੁਰਸਿੱਖ ਦੇ ਉੱਤੇ ਵਾਰ ਕਰੋ ਜਾਂ ਗੁਰਸਿੱਖ ਨੂੰ ਇੱਕ ਤੁਸੀਂ ਗਲਤ ਬੋਲ ਰਹੇ ਹੋ। ਉਹ ਤੁਹਾਨੂੰ ਆਪ ਸ਼ਰਮ ਚਾਹੀਦੀ ਹੈ। ਬਾਕੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਗੁਰਸਿੱਖ ਹਾਂ, ਗੁਰਸਿੱਖ ਤਾਂ ਤੁਸੀਂ ਹੈ ਨਹੀਂ, ਉਹ ਸਭ ਨੂੰ ਪਤਾ ਵੀ ਤੁਸੀਂ ਗੁਰਸਿੱਖ ਨਹੀਂ ਹੈਗੇ, ਨਾ ਤੁਸੀਂ ਮੁਸਲਮਾਨ ਹੋ ਨਾ ਹਿੰਦੂ ਹੋ, ਤੁਸੀਂ ਹੈਗੇ ਹੋ ਮੱਸੇ ਰੰਗੜ ਦੀ ਔਲਾਦ। ਠੀਕ ਹੈ, ਮੱਸਾ ਰੰਗੜ ਮਾਰ ਗਿਆ ਹੋਣਾ ਗੇੜਾ ਜਦੋਂ ਹੋਏ ਸੀ ਤੁਸੀਂ। ਬਾਕੀ ਵੀਰੇ ਵੱਧ ਘੱਟ ਬੋਲਿਆ ਗਿਆ ਹੋਵੇ ਮਾਫ ਕਰਿਓ, ਤੁਹਾਨੂੰ ਪਤਾ ਹੀ ਆ। ਬਾਕੀ ਵੀਰ ਨੰਬਰ ਦੇ ਰਿਹਾ ਇਹਨਾਂ ਲੰਡੂਆਂ ਨੂੰ, ਇਹਦਾ ਨੰਬਰ ਸੁਣੋ ਤੇ ਫੋਨ ਕਰ ਲਿਓ।
ਵੀਰ ਜੀ ਮੇਰਾ ਨੰਬਰ ਹੈ 78373 51376, 78373 51376।
ਇੱਕ ਵਾਰੀ ਹੋਰ।
ਵੀਰੋ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਸਪੋਰਟਰ ਤਾਂ ਫੋਨ ਕਰਦੇ ਕਰਦੇ ਨੇ, ਐਂਟੀ ਵਾਲੇ ਵੀ ਕਰੋ, ਮੈਂ ਦੇਖਦਾ ਕਿਹਦੇ 'ਚ ਕਿੰਨਾ ਕੁ ਦਮ ਹੈ।
ਬਾਕੀ ਜੇ ਤੁਸੀਂ ਕਹਿੰਦੇ ਹੋ ਨਾ ਵੀ ਤੁਹਾਡੇ ਇੱਥੇ ਯਾਰ ਦੋਸਤ ਵੀ ਰਹਿੰਦੇ ਹੋਣ ਕਿਤੇ, ਉਹਨਾਂ ਨੂੰ ਸਾਡਾ ਨੰਬਰ ਦਿਓ, ਅਸੀਂ ਉਹਨਾਂ ਨੂੰ ਟੱਕਰ ਲੈਂਦੇ ਆ, ਠੀਕ ਹੈ ਨਾ, ਉਹਨਾਂ ਦੇ ਵੀ ਸਿਰ ਅਸੀਂ ਵੱਢ ਸਕਦੇ ਹਾਂ, ਐਡੀ ਕੋਈ ਗੱਲ ਨਹੀਂ। ਬਾਕੀ ਵੀਰੇ ਸਪੋਰਟ ਕਰੋ ਵੀਰ ਨੂੰ ਫੁੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਵੀਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।